ਜਿੰਨਾ ਅਸੀਂ ਮੋਬਾਈਲਸ ਦੇ ਵਿੱਚ ਜ਼ਿਆਦਾ ਵਧਾਂਗੇ, ਜਿੰਨਾ ਟੈਕਨੋਲੋਜੀ ਦੇ ਵਿੱਚ ਅਸੀਂ ਜ਼ਿਆਦਾ ਵਧਾਂਗੇ, ਸਾਡੀ ਪੇਸ਼ੈਂਸ ਓਨੀ ਜ਼ਿਆਦਾ ਖਤਮ ਹੁੰਦੀ ਜਾ ਰਹੀ ਆ, ਓਨੀ ਖਤਮ ਹੁੰਦੀ ਜਾਏਗੀ। ਜਿੰਨਾ ਆਧੁਨਿਕੀਕਰਨ, ਕਿ ਅਸੀਂ ਜੀ ਆਧੁਨਿਕ ਹੋ ਰਹੇ ਹਾਂ, ਜਿੰਨੀ ਇਹ ਚੀਜ਼ ਵੱਧਦੀ ਜਾਏਗੀ, ਸਬਰ ਓਨਾ ਘਟਦਾ ਜਾਏਗਾ ਔਰ ਘਟਦਾ ਜਾ ਰਿਹਾ ਆ। ਉਹਦੀਆਂ ਬਹੁਤ ਸਾਰੀਆਂ ਐਗਜ਼ਾਮਪਲਸ ਮੇਰੇ ਕੋਲ ਆ। ਤੁਸੀਂ ਦੇਖੋ, ਸਭ ਤੋਂ ਫਰਸਟ ਐਗਜ਼ਾਮਪਲ ਰੀਲਸ ਲੈ ਲਓ। ਤੁਸੀਂ ਮੋਬਾਈਲਸ ਉੱਤੇ ਰੀਲਸ ਦੇਖਦੇ, ਕਿੰਨੇ ਜਣਿਆਂ ਨੂੰ ਪਤਾ ਵੀ ਰੀਲਾਂ ਆਉਂਦੀਆਂ ਆ ਮੋਬਾਈਲ ਦੇ ਉੱਤੇ? ਸੱਚਾਈ ਨਾਲ ਹੱਥ ਖੜੇ ਕਰ ਦਿਓ। ਹੁਣ ਹੋ ਰਹੇ ਨਾ ਹੌਲੀ ਹੌਲੀ? Okay, thank you. ਅੱਜ ਉਹਨਾਂ ਸ਼ਾਰਟ ਰੀਲਸ ਨੇ ਇਨਸਾਨ ਦੀ ਪੇਸ਼ੈਂਸ ਨੂੰ ਇੰਨਾ ਖਤਮ ਕਰ ਦਿੱਤਾ ਕਿ ਉਹ ਲੰਮਾ ਸਮਾਂ ਪ੍ਰਚਾਰ ਵੀ ਨਹੀਂ ਸੁਣ ਸਕਦਾ, ਕਥਾ ਨਹੀਂ ਸੁਣ ਸਕਦਾ, ਸਤਸੰਗ ਨਹੀਂ ਸੁਣ ਸਕਦਾ, ਵਰਸ਼ਿਪ ਨਹੀਂ ਸੁਣ ਸਕਦਾ, ਕਿਉਂਕਿ ਉਹਨੂੰ ਇੱਕ ਡੇਢ ਮਿੰਟ ਦੀ ਆਦਤ ਪੈ ਗਈ ਕਿ ਇੱਕ ਡੇਢ ਮਿੰਟ ਦੇ ਵਿੱਚ ਕੋਈ ਫੁੱਲ ਐਂਟਰਟੇਨਮੈਂਟ ਉਹਨਾਂ ਦਾ ਕਰ ਰਿਹਾ, ਇਸ ਲਈ ਪੂਰਾ ਐਪੀਸੋਡ ਦੇਖਣ ਦੀ ਉਹਨਾਂ ਦੇ ਅੰਦਰ ਹਿੰਮਤ ਹੀ ਨਹੀਂ ਰਹੀ, ਸਬਰ ਹੀ ਨਹੀਂ ਰਿਹਾ ਕਿ ਉਹ ਅੱਧਾ ਘੰਟਾ ਕਿਸੇ ਨੂੰ ਸੁਣਨ ਜਾਂ ਅੱਧਾ ਘੰਟਾ ਕਿਸੇ ਚੀਜ਼ ਨੂੰ ਬਰਦਾਸ਼ਤ ਕਰਨ। ਉਹ ਸੋਚਦੇ ਇੱਕ ਡੇਢ ਮਿੰਟ ਦਾ ਹੀ ਸਾਨੂੰ ਪ੍ਰਚਾਰ ਵੀ ਦਿੱਤਾ ਜਾਏ। ਇੱਕ ਡੇਢ ਮਿੰਟ ਦੇ ਵਿੱਚ ਪਾਸਟਰ ਜੀ ਬਸ ਤੁਸੀਂ ਕੋਈ ਇੱਕ ਸ਼ਬਦ ਸਾਨੂੰ ਦੇ ਦਿਓ, ਚਲੋ ਜੀ। ਮਤਲਬ ਸਾਨੂੰ ਤੁਸੀਂ ਇਹ ਨਾ ਕਹੋ ਕਿ ਚਾਲੀ ਰਾਤਾਂ ਪ੍ਰਾਰਥਨਾ ਕਰੋ, ਸਾਨੂੰ ਤੁਸੀਂ ਇਹ ਨਾ ਕਹੋ ਵਰਤ ਰੱਖੋ, ਸਾਨੂੰ ਤੁਸੀਂ ਇਹ ਨਾ ਕਹੋ ਦੋ ਦੋ ਘੰਟੇ ਪ੍ਰਾਰਥਨਾ ਕਰੋ। ਨਹੀਂ ਪਾਸਟਰ ਜੀ, ਜਿੰਨਾ ਤੁਹਾਡੇ ਕੋਲ ਬੈਠਾਂਗੇ ਤੁਸੀਂ ਤੇ ਓਨਾ ਕੁਝ ਸੁਣਾਈ ਜਾਣਾ। ਤੁਸੀਂ ਕੋਈ ਇੱਕ ਸ਼ਬਦ ਬੋਲੋ ਸਾਡੇ ਜੀਵਨ ਉੱਤੇ ਬਰਕਤ ਵਾਲਾ ਤੇ ਸਾਡਾ ਕੰਮ ਹੋ ਜਾਣਾ। ਮਤਲਬ ਇੰਨਾ ਸਬਰ ਘਟ ਗਿਆ। ਅੱਜ ਇਨਸਾਨ ਦੀ ਪੇਸ਼ੈਂਸ ਕਿੰਨੀ ਰਹਿ ਗਈ ਆ? ਡੇਢ ਮਿੰਟ ਤੱਕ ਦੀ ਰਹਿ ਗਈ ਬਸ। ਉਹ ਇੰਨਾ ਕਿ ਜਿਹੜਾ ਹੈ ਨਾ ਕਿਸੇ ਚੀਜ਼ ਨੂੰ ਦੇਖਦੇ, ਉਹਦੇ ਬਾਅਦ ਦੇ ਵਿੱਚ ਉਹਨੂੰ ਸਕਰੋਲ ਕਰ ਦਿੰਦੇ, ਅੱਗੇ ਲੰਘਾ ਦਿੰਦੇ ਆ ਕਿ ਨਹੀਂ। ਪਹਿਲੇ ਜਦੋਂ ਲੜਾਈ ਹੁੰਦੀ ਸੀ ਘਰਾਂ ਦੇ ਵਿੱਚ, ਨੂੰਹ ਸੱਸ ਦੀ ਲੜਾਈ ਹੋ ਜਾਣੀ, ਤੀਵੀਂ ਆਦਮੀ ਦੀ ਲੜਾਈ ਹੋ ਜਾਣੀ, ਪਹਿਲਾਂ ਤਾਂ ਮਾਪਿਆਂ ਨੇ ਕੁੜੀਆਂ ਨੂੰ ਸਿਖਾਇਆ ਹੁੰਦਾ ਸੀਗਾ, ਭਾਈ ਹੁਣ ਤੂੰ ਚਲੇ ਗਈ ਆ ਤੇ ਚਲੇ ਗਈ ਆ, ਬਸ ਦਿਨੀ ਸੁਦੀ ਆਈ, ਰਾਜੀ ਬਾਜੀ ਆਈ, ਟੱਬਰ ਟੀਰ ਦੇ ਨਾਲ ਆਈ, ਰੁੱਸ ਕੇ ਨਾ ਆਵੀਂ। ਇੱਕ ਤਾਂ ਹੁਣ ਇਹ ਸਿੱਖਿਆ ਦੇਣੀ ਬੰਦ ਹੋ ਗਏ। ਫੇਰ ਜੇ ਕਿਤੇ ਬਾਹਲਾ ਹੀ ਵਿਚਾਰੀ ਦੇ ਸਿਰੋਂ ਪਾਣੀ ਲੰਘਦਾ ਸੀਗਾ ਤੇ ਉਹ ਚਿੱਠੀ ਲਿਖਦੀ ਸੀ, ਲੁਕੋ ਲੁਕੋ ਕੇ ਦੋ ਤਿੰਨ ਦਿਨ ਚਿੱਠੀ ਲਿਖਣ ਨੂੰ ਲੱਗ ਜਾਣੇ, ਫੇਰ ਚਿੱਠੀ ਪਹੁੰਚਣ ਨੂੰ ਦਸ ਪੰਦਰਾਂ ਦਿਨ ਲੱਗਣੇ। ਜਦੋਂ ਤੱਕ ਚਿੱਠੀ ਮਾਪਿਆਂ ਦੇ ਪਹੁੰਚਣੀ ਤੇ ਮਾਪਿਆਂ ਨੇ ਆਉਣ ਦਾ ਪ੍ਰੋਗਰਾਮ ਬਣਾਉਣਾ, ਓਨੇ ਚਿਰ ਨੂੰ ਘਰ ਵਿੱਚ ਘਿਓ ਖਿਚੜੀ ਇੱਕ ਹੋਏ ਹੁੰਦੇ ਸੀ। ਓਨੇ ਚਿਰ ਨੂੰ ਉਹ ਮਸਲਾ ਖਤਮ ਹੋ ਜਾਂਦਾ ਸੀ, ਲੜਾਈ ਮੁੱਕ ਜਾਂਦੀ ਸੀ ਓਨੇ ਚਿਰ ਨੂੰ।
ਸਾਰੀਆਂ ਮਿਸਅੰਡਰਸਟੈਂਡਿੰਗਸ ਓਨੇ ਚਿਰ ਦੇ ਵਿੱਚ ਰੁੱਸਣਾ ਮਨਾਉਣਾ ਹੋ ਜਾਂਦਾ ਸੀਗਾ। ਅੱਜ ਅੰਦਰ ਕਿਸੇ ਨੇ ਕੁਛ ਕਿਹਾ, ਬਾਥਰੂਮ ਦੇ ਵਿੱਚ ਵੜ ਕੇ ਟੈਕਸਟ ਕਰੋ ਤੇ ਬੂਹਾ ਖੋਲੋ, ਬੈਲ ਵੱਜੀ ਤਾਂ ਭਰਾ ਬੂਹੇ ਤੇ ਹੁੰਦੇ ਆ, ਮਾਪੇ ਬੂਹੇ ਤੇ ਹੁੰਦੇ ਆ ਵੀ ਤੁਸੀਂ ਹੁੰਦੇ ਕੌਣ ਸਾਡੀ ਕੁੜੀ ਨੂੰ ਏਦਾਂ। ਇਸ ਲਈ ਸਬਰ ਹੀ ਕਰਨਾ ਪੈਂਦਾ ਸੀ। ਔਰ ਕਈ ਕਈ ਸਾਲ ਇੱਕ ਦੂਜੇ ਨੂੰ ਸਮਝਣ ਵਾਸਤੇ ਲੱਗ ਜਾਂਦੇ ਸੀ ਮੈਰਿਜ ਦੇ ਬਾਅਦ ਵਿੱਚ ਕਿ ਹਸਬੈਂਡ ਨੂੰ ਕੀ ਪਸੰਦ ਆ, ਇਹਦਾ ਸੁਭਾਅ ਕੀ ਆ, ਇਹ ਚਾਹੁੰਦਾ ਕੀ। ਸੇਮ ਹੀ ਕੋਸ਼ਿਸ਼ ਹਸਬੈਂਡ ਦੀ ਰਹਿੰਦੀ ਸੀ ਵਾਈਫ ਨੂੰ ਸਮਝਣ ਦੀ। ਅੱਜ ਰਿਸ਼ਤੇ ਦੀ ਗੱਲ ਛਿੜਨ ਦਾ ਬਸ ਦੇਰ ਆ, ਨੰਬਰ ਪੇਰੈਂਟਸ ਨਾ ਵੀ ਦੇਣ, ਜਨਤਾ ਇੰਨੀ ਐਡਵਾਂਸ ਆ, ਕਿਸੇ ਨਾ ਕਿਸੇ ਕੋਲੋਂ ਨੰਬਰ ਲੈ ਲੈਣਾ, ਚੈਟਿੰਗ ਸਟਾਰਟ, ਕਾਲਿੰਗ ਸਟਾਰਟ, ਤੈਨੂੰ ਕੀ ਪਸੰਦ ਆ ਦੱਸ ਦੇ, ਮੈਨੂੰ ਕੀ ਪਸੰਦ ਆ ਦੱਸ ਦੇ, ਸਾਰੇ ਕੱਚੇ ਚਿੱਠੇ ਪਹਿਲਾਂ ਹੀ ਖੁੱਲ ਜਾਂਦੇ। ਔਰ ਯਕੀਨ ਕੋਈ ਨਹੀਂ ਕਿ ਵਿਆਹ ਵਾਲੇ ਦਿਨ ਤੱਕ ਕਹਾਣੀ ਪਹੁੰਚੂਗੀ ਕਿ ਨਹੀਂ, ਕਿਉਂਕਿ ਚੰਗਾ ਮਾੜਾ ਸਭ ਪਹਿਲਾਂ ਹੀ ਬਾਹਰ। ਕਿਉਂ ਪੇਸ਼ੈਂਸ ਨਹੀਂ ਆ? ਅੱਛਾ, ਵਿਆਹ ਦੇ ਬਾਅਦ ਚ ਮੈਂ ਸਮਝੂੰਗੀ ਕਿ ਇਹਨੂੰ ਆਲੂ ਗੋਭੀ ਪਸੰਦ ਆ, ਤੇ ਉਹ ਸੋਚਦਾ ਵਿਆਹ ਦੇ ਬਾਅਦ ਚ ਮੈਨੂੰ ਪਤਾ ਲੱਗੂਗਾ ਕਿ ਇਹਨੂੰ ਗੋਲ ਗੱਪੇ ਪਸੰਦ ਆ, ਤੇ ਪਹਿਲਾਂ ਹੀ ਕਿਉਂ ਨਹੀਂ ਪਤਾ ਲੱਗਦਾ? ਅਰ ਮੇਰੀ ਮੰਮੀ ਦਾ ਕੀ ਨੇਚਰ ਆ, ਉਹਨੂੰ ਪੁੱਛਿਆ ਜਾਂਦਾ ਤੇਰੀ ਮੰਮੀ ਦਾ ਕੀ ਸੁਭਾਅ ਆ, ਤੇਰੀ ਮੰਮੀ ਨਹੀਂ ਚੰਗੀ, ਉਹ ਕਹਿੰਦਾ ਤੇਰੀ ਮੰਮੀ ਨਹੀਂ ਚੰਗੀ, ਚੰਗਾ ਜੇ ਨਹੀਂ ਚੰਗੀਆਂ ਤੇ ਤੂੰ ਹੋਰ ਲੱਭ ਤੇ ਮੈਂ ਹੋਰ ਲੱਭਦਾ। ਸਬਰ ਖਤਮ। ਸੋਚਣਾ ਕਿ ਬਾਜ਼ਾਰ ਨੂੰ ਜਾਵਾਂਗੇ, ਕੁਛ ਲੈ ਕੇ ਆਵਾਂਗੇ, ਮਾਈਂਡ ਵਿੱਚ ਰੱਖਣਾ ਚੱਲ ਇੱਕ ਚੀਜ਼ ਦੇ ਲਈ ਕੀ ਬਾਜ਼ਾਰ ਨੂੰ ਜਾਣਾ, ਦੋ ਚਾਰ ਚੀਜ਼ਾਂ ਇਕੱਠੀਆਂ ਹੋਣਗੀਆਂ, ਟਾਈਮ ਕੱਢ ਕੇ ਜਾਣਾ ਆ, ਬੱਸੇ ਬਹਿ ਕੇ ਜਾਣਾ ਇਹੋ ਜਿਹੀ ਗਰਮੀ ਦੇ ਵਿੱਚ, ਤੇ ਹੋਰ ਸਮਾਨ ਘਰ ਦਾ ਜਦੋਂ ਇਕੱਠਾ ਹੋ ਜਾਊਗਾ ਇਕੱਠਾ ਲੈ ਕੇ ਆਵਾਂਗੇ। ਇੱਕ ਸਬਰ ਸੀ। ਪਰ ਆਨਲਾਈਨ ਅੱਧੀ ਰਾਤ ਨੂੰ ਇੱਕ ਪੈਨ ਚਾਹੀਦਾ ਤੇ ਆਰਡਰ ਕਰ ਦੋ, ਵੇਸਟ ਆਫ ਮਨੀ। ਸਬਰ ਖਤਮ। ਔਰ ਜਦੋਂ ਅਸੀਂ ਸਬਰ ਕਰਦੇ ਸੀ ਨਾ, ਤੇ ਉਹ ਜਦੋਂ ਇਕੱਠੀਆਂ ਚੀਜ਼ਾਂ ਦੀ ਲਿਸਟ ਬਣਦੀ ਸੀ, ਫਿਰ ਬਜਟ ਸੈੱਟ ਕੀਤਾ ਜਾਂਦਾ ਸੀਗਾ ਕਿ ਆਪਾਂ ਆਹੀ ਚੀਜ਼ਾਂ ਲੈਣੀਆਂ, ਜ਼ਿਆਦਾ ਜ਼ਰੂਰੀ ਆਹੀ ਚੀਜ਼ਾਂ ਆ। ਹੁਣ ਜਦੋਂ ਅਸੀਂ ਆਨਲਾਈਨ ਵੇਸਟ ਆਫ ਮਨੀ ਕਰਾਂਗੇ, ਇੱਕ ਜਾਣਾ ਕਮਾਉਣ ਵਾਲਾ ਤੇ ਪੰਜ ਜਾਣੇ ਆਨਲਾਈਨ ਸ਼ਾਪਿੰਗ ਕਰਨ ਵਾਲੇ, ਘਰ 'ਚ ਕਲੇਸ਼ ਪੈਣਾ ਹੀ ਪੈਣਾ ਆ। ਜਦੋਂ ਅਸੀਂ ਹੱਦ ਤੋਂ ਬਾਹਲਾ ਕਿਸੇ ਵੀ ਚੀਜ਼ ਵਿੱਚ ਅੱਗੇ ਵਧਦੇ ਹਾਂ, ਉਹ ਸਾਡੇ ਨੁਕਸਾਨ ਦੇ ਲਈ ਆ। ਵਚਨ 'ਚ ਲਿਖਿਆ ਨਾ, ਜੇ ਸ਼ਹਿਦ ਆ ਤੇ ਬਾਹਲਾ ਨਾ ਖਾ, ਇਹ ਨਾ ਹੋਵੇ ਖਾ ਕੇ ਉਗਲੱਛ ਦਵੇਂ। ਉਹ ਵੀ ਲਿਮਿਟ ਵਿੱਚ ਰਹਿ ਕੇ, ਕੋਈ ਚੰਗੀ ਚੀਜ਼ ਆ ਨਾ ਤੇ ਉਹਨੂੰ ਵੀ ਜਿੰਨਾ ਲਿਮਿਟ ਵਿੱਚ ਰਹਿ ਕੇ ਯੂਜ਼ ਕੀਤਾ ਜਾਏ ਓਨਾ ਹੀ ਜ਼ਿਆਦਾ ਫਾਇਦੇਮੰਦ ਆ।
ਅੱਜ ਕੋਈ ਲਾਈਨ ਵਿੱਚ ਲੱਗਣ ਦੇ ਲਈ ਰਾਜੀ ਨਹੀਂ ਆ। ਪੇਸ਼ੈਂਸ ਖਤਮ ਹੋ ਗਈ ਕਿ ਮੇਰੀ ਵਾਰੀ ਇੰਨੇ ਚਿਰ ਬਾਅਦ ਆਊਗੀ, ਨਹੀਂ ਨਹੀਂ ਨਹੀਂ, ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਪੱਖੀ ਝੱਲ ਕੇ ਸਰੀਰ ਠੰਡਾ ਹੋਊਗਾ? ਨਹੀਂ। ਨਲਕੇ ਦੀਆਂ ਚਾਰ ਬੋਕੀਆਂ ਮਾਰ ਕੇ ਠੰਡਾ ਪਾਣੀ ਆਊਗਾ? ਨਹੀਂ। ਹੁਣ ਤਾਂ ਮੋਟਰਾਂ ਲੱਗੀਆਂ, ਫਰਿੱਜਾਂ ਲੱਗੀਆਂ, ਹੁਣ ਆਦਤ ਹੋ ਗਈ ਫਰਿੱਜ ਦਾ ਬੂਹਾ ਖੋਲ ਕੇ ਬੋਤਲ ਨੂੰ ਸਿੱਧਾ ਮੂੰਹ ਲਾ ਕੇ ਠੰਡਾ ਪਾਣੀ ਪੀਣ ਦੀ। ਤਾਂ ਪੇਸ਼ੈਂਸ ਖਤਮ ਹੋ ਗਈ ਕਿ ਕੌਣ ਵੇਟ ਕਰੇ ਚਾਰ ਬੋਕੀਆਂ ਮਾਰ ਕੇ ਠੰਡਾ ਪਾਣੀ ਕੱਢਣ ਦੀ। ਪੇਸ਼ੈਂਸ ਖਤਮ ਹੋ ਰਹੀ ਆ। ਜਿੰਨਾ ਅਸੀਂ ਆਧੁਨਿਕ ਹੋ ਰਹੇ ਆ, ਜਿੰਨਾ ਅਸੀਂ ਟੈਕਨੋਲੋਜੀ ਦੇ ਵਿੱਚ ਅੱਗੇ ਵਧ ਰਹੇ ਆ, ਸਾਡਾ ਸਬਰ ਘਟ ਰਿਹਾ ਆ, ਸਾਡੇ ਅੰਦਰੋਂ ਸਹਿਣਸ਼ੀਲਤਾ ਘਟ ਰਹੀ ਆ। ਥੋੜਾ ਜਿਹਾ ਆਪਣੇ ਆਪ ਦੇ ਉੱਤੇ ਕੰਟਰੋਲ ਕਰਨਾ ਸਿੱਖੋ। ਕੁਝ ਚੀਜ਼ਾਂ ਦੇ ਵਿੱਚ ਆਪਣੇ ਆਪ ਨੂੰ ਇਸ ਟੈਕਨੋਲੋਜੀ ਤੋਂ ਦੂਰ ਕਰਨਾ ਸਿੱਖੋ। ਤੁਸੀਂ ਦੇਖੋ, ਕਈਆਂ ਥਾਵਾਂ ਦੇ ਉੱਤੇ ਫਸਾਦ ਪੈ ਜਾਂਦੇ ਆ ਤੇ ਇੱਕ ਇੱਕ ਦੋ ਦੋ ਦਿਨ ਨਾ ਇੰਟਰਨੈਟ ਨਹੀਂ ਚੱਲਦੇ, ਸਰਕਾਰਾਂ ਇੰਟਰਨੈਟ ਬੰਦ ਕਰ ਦਿੰਦੀਆਂ ਆ। ਔਰ ਜਦੋਂ ਕਿਤੇ ਇੰਟਰਨੈਟ ਬੰਦ ਹੋਵੇ ਨਾ ਤੇ ਟੱਬਰ ਇੱਕ ਦੂਜੇ ਨੂੰ ਖਾਣ ਨੂੰ ਫਿਰਦਾ ਵੀ ਤੈਨੂੰ ਖਾ ਜੂ ਲੂਣ ਭੁੱਕ ਕੇ, ਰੋਟੀ ਰਹਿਣ ਦੋ ਅੱਜ। ਇੰਨਾ ਖਾਊ ਵੱਡੂ ਕਰਦੇ ਬੱਚੇ, ਬੱਚੇ ਛੱਡੋ, ਸਾਰੀ ਦੁਨੀਆ ਦਾ ਹੀ ਇਹ ਹਾਲ ਆ। ਇੰਨਾ ਜ਼ਿਆਦਾ ਅਸੀਂ ਇਹਨਾਂ ਚੀਜ਼ਾਂ ਦੇ ਨਾਲ ਜੁੜ ਗਏ ਆ ਔਰ ਇਹ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਤਰੱਕੀ ਵੱਲ ਨੂੰ ਨਹੀਂ, ਸਾਨੂੰ ਨਾਸ਼ ਵੱਲ ਨੂੰ ਲੈ ਕੇ ਜਾ ਰਹੀਆਂ ਆ। ਅੱਜ ਇਨਸਾਨ ਆਪ ਪ੍ਰਾਰਥਨਾ ਕਰਨੀ ਪਸੰਦ ਨਹੀਂ ਕਰਦਾ, ਕਿਸੇ ਦੀ ਪ੍ਰਾਰਥਨਾ ਸੁਣਨੀ ਠੀਕ ਆ। ਔਰ ਮੈਂ ਕਿੰਨਿਆਂ ਨੂੰ ਪੁੱਛਦੀ ਆ, ਤੁਸੀਂ ਕਿੰਨਾ ਚਿਰ ਪ੍ਰਾਰਥਨਾ ਕਰਦੇ ਆ? ਅਸੀਂ ਪਾਸਟਰ ਜੀ ਸੈਰ ਕਰਨ ਨੂੰ ਜਾਈਦਾ ਨਾ, ਜਿਮ ਕਰਨ ਨੂੰ ਜਾਈਦਾ, ਅਸੀਂ ਹੈੱਡਫੋਨ ਲਾ ਲਈਦੇ, ਅਸੀਂ ਰੋਟੀ ਬਣਾਉਂਦੀਆਂ ਹੁੰਦੀਆਂ ਨਾ ਤੇ ਆਪਾਂ ਉੱਥੇ ਬਲੂਟੁੱਥ ਲਾਇਆ ਹੁੰਦਾ। Well done, you should, ਬਹੁਤ ਵਧੀਆ ਗੱਲ ਆ, ਤੁਹਾਨੂੰ ਇਦਾਂ ਕਰਨਾ ਚਾਹੀਦਾ। ਪਰ ਮੈਂ ਪੁੱਛਦੀ ਆ ਕਿ ਤੁਸੀਂ ਕਿੰਨਾ ਚਿਰ ਕਰ ਰਹੇ ਹੋ? ਮੈਂ ਤੁਹਾਨੂੰ ਇਹ ਨਹੀਂ ਪੁੱਛਦੀ ਕਿ ਕਿਸੇ ਦੀ ਕੀਤੀ ਹੋਈ ਪ੍ਰਾਰਥਨਾ ਤੁਸੀਂ ਕਿੰਨਾ ਚਿਰ ਸੁਣ ਰਹੇ ਹੋ, ਮੈਂ ਪੁੱਛਦੀ ਪਰਸਨਲੀ ਤੁਸੀਂ ਕਿੰਨਾ ਚਿਰ ਕਰ ਰਹੇ ਹੋ, ਤੁਹਾਡਾ ਆਪਣਾ ਤਜਰਬਾ ਕੀ ਆ? ਪਰ ਆਪਣਾ ਕੋਈ ਵੀ ਰਿਲੇਸ਼ਨਸ਼ਿਪ ਹੈ ਹੀ ਨਹੀਂ ਪਰਮੇਸ਼ਵਰ ਦੇ ਨਾਲ। ਵਚਨ ਪੜ੍ਹਨਾ ਨਹੀਂ, ਆਨਲਾਈਨ ਸੁਣ ਲੈਣਾ। ਆਨਲਾਈਨ ਸੁਣੋ। ਇਹ ਇੱਕ ਤਰੀਕੇ ਨਾਲ ਜਦੋਂ ਅਸੀਂ ਆਨਲਾਈਨ ਸੁਣਨੇ ਆ, ਇਹ ਇਹ ਇਦਾਂ ਲਾ ਲਓ ਵੀ ਜਿੱਦਾਂ ਇੱਕ ਨਿਆਣਾ ਐਮਬੀਡੀ ਤੋਂ ਮਦਦ ਲੈ ਰਿਹਾ ਆ। ਐਮਬੀਡੀ ਦਾ ਪਤਾ ਨਾ, ਜਦੋਂ ਆਪਾਂ ਸਕੂਲਾਂ ਵਿੱਚ ਜਾਂਦੇ ਸੀ, ਜਿਹੜੇ ਸਵਾਲ ਆਪਾਂ ਨੂੰ ਨਹੀਂ ਆਉਂਦੇ, ਐਮਬੀਡੀ 'ਚ ਪਹਿਲਾਂ ਹੀ ਉਹਨਾਂ ਦੇ ਉੱਤਰ ਲਿਖੇ ਹੁੰਦੇ। ਜਦੋਂ ਅਸੀਂ ਕਿਸੇ ਨੂੰ ਸੁਣਦੇ ਆ, ਉਹ ਹੈਲਪਿੰਗ ਬੁੱਕ ਆ, ਉਹ ਇੱਕ ਐਮਬੀਡੀ ਦੇ ਵਾਂਗ ਆ।
ਪਰ ਇਮਤਿਹਾਨ ਵਿੱਚ ਐਮਬੀਡੀ ਅਲਾਓ ਨਹੀਂ ਹੁੰਦੀ। ਇਮਤਿਹਾਨ ਦੇ ਸਮੇਂ ਵਿੱਚ, ਪੇਪਰਾਂ ਦੇ ਸਮਿਆਂ ਦੇ ਵਿੱਚ, ਐਗਜ਼ਾਮਸ ਦੇ ਵਿੱਚ ਹੈਲਪਿੰਗ ਬੁੱਕਸ ਅਲਾਓ ਨਹੀਂ ਹੁੰਦੀਆਂ। ਉੱਥੇ ਜੋ ਤੁਹਾਨੂੰ ਆਉਂਦਾ, ਤੁਸੀਂ ਉਹੀ ਲਿਖ ਕੇ ਪਾਸ ਹੋਣਾ ਹੁੰਦਾ। ਔਰ ਆਤਮਿਕ ਜੀਵਨ ਦੇ ਵਿੱਚ ਜੋ ਤੁਹਾਨੂੰ ਗਿਆਨ ਆ ਵਚਨ ਦਾ, ਉਸੇ ਗਿਆਨ ਨੇ ਤੁਹਾਡਾ ਬੇੜਾ ਬੰਨੇ ਲਾਉਣਾ ਆ। ਜਿਹੜੀਆਂ ਪ੍ਰਾਰਥਨਾਵਾਂ ਤੁਸੀਂ ਆਪ ਕਰੋਗੇ, ਉਹਨਾਂ ਪ੍ਰਾਰਥਨਾਵਾਂ ਨੇ ਹੀ ਤੁਹਾਡੇ ਜੀਵਨ ਦੇ ਵਿੱਚ ਕੰਮ ਕਰਨਾ ਆ।